ਕ੍ਰਿਸ਼ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨੂੰ ਜੋ ਅਪੀਲ ਬੇਨਤੀ ਕਰਨ ਲੱਗੇ ਹਾਂ ਅਸੀਂ, ਕਿਉਂਕਿ ਤੁਹਾਨੂੰ ਵੀ ਪਤਾ ਪਹਿਲਾ ਹਫਤਾ ਧੁੱਪ ਦਾ ਹੈ, ਔਰ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਛੇ ਸਾਲ ਤੋਂ ਤੁਸੀਂ ਤਨੋਂ ਮਨੋਂ ਹੋ ਕੇ ਇਸ ਸੰਸਥਾ ਨੂੰ, ਇਸ ਸੰਸਥਾ ਦਾ ਮੁੱਢ ਬੰਨ੍ਹ ਕੇ ਬੜੀ ਤਗੜੀ ਸੇਵਾ ਕਰਤੀ ਕਿ ਅਸੀਂ ਤੁਹਾਡਾ ਜਿਹੜਾ ਦੇਣ ਵੀ ਕਿਸੇ ਤਰੀਕੇ ਨਾਲ ਦੇ ਨਹੀਂ ਸਕਦੇ। ਹੁਣ ਸੰਗਤ ਜੀ, ਸਾਨੂੰ ਅੱਗੇ ਤੁਹਾਡੀ ਬੜੀ ਵੱਡੀ ਅਪੀਲ ਬੇਨਤੀ ਕਰਨੇ ਆ, ਬਹੁਤ ਵੱਡੀ ਲੋੜ ਹੈ ਜੇ। ਵੇਖੋ ਧੁੱਪ ਕਿੰਨੀ ਕੜਾਕੇ ਲਈ ਤਾਂ ਕੁਝ ਨਹੀਂ ਸ਼ੁਰੂ ਹੋਇਆ ਔਰ ਐਡੀ ਵੱਡੀ ਜਿਹੜੀ ਉੱਪਰੋਂ ਧੁੱਪ ਪੈ ਰਹੀ ਹੈ, ਔਰ ਸਾਨੂੰ ਲੋੜ ਸਿਰਫ ਕਾਹਦੇ ਵਾਸਤੇ ਆ? ਇਹਨਾਂ ਗਊ ਵੰਸ਼ ਦੇ ਵਾਸਤੇ ਸਿਰਫ ਸਾਨੂੰ ਲੋੜ ਹੈ ਸ਼ੈੱਡਾਂ ਦੀ, ਕਿਉਂਕਿ ਛੱਤ ਦੀ ਲੋੜ ਹੈ ਜੀ। ਔਰ ਸਾਨੂੰ ਤੁਹਾਡੇ ਕੋਈ ਕੋਠੀਆਂ, ਮਹਿਲ, ਮਨਾਰੇ, ਪੈਸਾ ਨਹੀਂ ਚਾਹੀਦਾ, ਪਰ ਸਾਡੀ ਤੁਹਾਨੂੰ ਇੱਕੋ ਹੀ ਅਪੀਲ ਬੇਨਤੀ ਹੈ ਬਾਰ-ਬਾਰ ਕਿ ਵੇਖੋ, ਪੱਠਿਆਂ ਦੀ ਸੇਵਾ ਸਾਡੇ ਕੋਲ ਆ ਰਹੀ ਹੈ, ਬਹੁਤ ਕਿਰਪਾ ਹੈ ਗਊ ਮਾਤਾ ਦੀ, ਤੂੜੀ ਦੀ ਕਿਰਪਾ ਹੈ। ਤੇ ਪੰਦਰਾਂ ਤਰੀਕ ਜਿਹੜੀ, ਜਿਵੇਂ ਕਿ ਅੱਜ ਪੰਦਰਾਂ ਬਾਰਾਂ ਜਾਂ ਜਿੰਨੀ ਵੀ ਹੋ ਗਈ ਹੈ, ਰੱਬ ਗੁਰੂ ਕਿਰਪਾ ਕਰੇ, ਸ਼੍ਰੀ ਕ੍ਰਿਸ਼ਨ ਭਗਵਾਨ ਜੀ ਮਹਾਰਾਜ ਕਿਰਪਾ ਕਰਨ, ਤੀਹ ਤਰੀਕ ਤੱਕ ਸ਼ਹਿਰ ਜਿਹੜਾ ਹੈ ਬਿਲਕੁਲ ਐਕਸੀਡੈਂਟ ਮੁਕਤ ਹੋ ਜਾਏਗਾ, ਕਿਉਂਕਿ ਬੜੀ ਛੇਤੀ ਸਾਰੇ ਫੜੇ ਜਾਣਗੇ। ਪਰ ਸਾਡੀ ਇੱਕੋ ਫਿਰ ਦੁਬਾਰਾ ਬੇਨਤੀ ਅਪੀਲ, ਧੁੱਪ ਬੜੀ ਰੱਬ ਨੇ ਕੜਾਕੇ ਵਾਲੀ ਪਾਈ ਏ, ਇਹਨਾਂ ਗਊਆਂ ਦੀ ਬੜੀ ਕਿਰਪਾ ਹੈ, ਤੁਹਾਡੇ ਸਹਾਰੇ ਦੀ ਬੜੀ ਵੱਡੀ ਲੋੜ ਏ। ਪਹਿਲਾਂ ਵੀ ਸ਼ੁਰੂ ਤੋਂ ਮੈਂ ਤਾਂ ਇੱਕ ਤੁਹਾਡਾ ਨੌਕਰ ਨੌਕਰ ਲੱਗਾ ਆ। ਨੌਕਰ ਦਾ ਕੰਮ ਹੁੰਦਾ ਮਾਲਕ ਨੂੰ ਦੱਸਣਾ, ਕਿਉਂਕਿ ਸ਼ੁਰੂ ਤੋਂ ਹੀ ਸਾਡੇ ਨਾਲ ਜੁੜੇ ਹੋ, ਸੇਵਾ ਕਰਦੇ ਹੋ। ਪੈਸਾ ਕੋਈ ਨਹੀਂ ਚਾਹੀਦਾ ਇਸ ਸੰਸਥਾ ਦੇ ਵਿੱਚ, ਇੱਕ ਰੁਪਈਆ ਵੀ ਨਹੀਂ ਕੋਈ ਡਿਮਾਂਡ ਹੈਗੀ। ਡਿਮਾਂਡ ਤੇ ਬੇਨਤੀ ਕਾਹਦੀ ਏ ਵੀ ਤੁਸੀਂ ਆਪ ਆ ਕੇ ਪਰਿਵਾਰਾਂ ਦੇ ਨਾਲ ਆਓ, ਮਾਤਾ ਪਿਤਾ ਦੀ ਯਾਦ ਦੇ ਵਿੱਚ ਕੋਈ ਖੁਰਲੀਆਂ ਜਾਂ ਵੱਡੇ ਸ਼ੈੱਡ। ਸਭ ਤੋਂ ਪਹਿਲਾਂ ਤਾਂ ਸ਼ੈੱਡਾਂ ਦੀ ਤੁਸੀਂ ਕੰਡੀਸ਼ਨ ਵੇਖ ਲਓ ਸਾਡੀ ਕੀ ਬਣੀ ਪਈ, ਵੀ ਸਾਨੂੰ ਕੰਡੀਸ਼ਨ ਜਿਹੜੀ ਹੈ ਸ਼ੈੱਡ ਚਾਹੀਦੇ ਨੇ। ਇੰਨਾ ਹੀ ਤੁਹਾਨੂੰ ਸਾਡੀ ਸਾਡੀ ਅਰਦਾਸ ਬੇਨਤੀ ਹੈ, ਪਰਿਵਾਰ ਨਾਲ ਆਓ, ਬੱਚਿਆਂ ਨਾਲ ਆਓ, ਆ ਕੇ ਜ਼ਰੂਰ ਬਰਥਡੇ ਇਹਨਾਂ ਦਾ ਇੱਥੇ ਮਨਾਓ, ਤਾਂ ਕਿ ਜੇ ਬਰਥਡੇ ਦੇ ਰੂਪ ਦੇ ਵਿੱਚ ਤੁਸੀਂ ਕੋਈ ਪੱਠੇ, ਤੂੜੀ, ਗੁੜ, ਦਵਾਈਆਂ ਲਿਆਉਂਦੇ ਹੋ ਜਾਂ ਫਿਰ ਸ਼ੈੱਡ ਬਣਾ ਕੇ ਦਿੰਦੇ ਹੋ। ਪਾਣੀ ਦਾ ਸਭ ਤੋਂ ਵੱਡੀ ਸਮੱਸਿਆ ਸੰਗਤ ਜੀ ਕਿ ਪਾਣੀ ਨਹੀਂ ਹੈਗਾ। ਪਾਣੀ ਦੀਆਂ ਹੋਦੀਆਂ ਚਾਰ ਪੰਜ ਬੰਨੀਆਂ ਨੇ, ਉਹਦੇ ਵਾਸਤੇ ਕਿਰਪਾ ਕਰੋ, ਡਰਮ ਭੇਜ ਦਿਓ, ਖੁਰਲੀਆਂ ਨਵੀਆਂ ਜ਼ਰੂਰ ਭੇਜੋ। ਔਰ ਇਸੇ ਤਰ੍ਹਾਂ ਹੀ ਆਪਾਂ ਇੱਕ ਬੇਨਤੀ ਤੁਹਾਨੂੰ ਜ਼ਰੂਰ ਹੈ ਵੀ ਤੁਸੀਂ ਇੱਥੇ ਆਪ ਆਉਣਾ ਹੈ, ਸਾਡੀ ਕੋਈ ਲੋੜ ਨਹੀਂ। ਤੁਸੀਂ ਜਿਹੜੀ ਸਾਨੂੰ ਚੀਜ਼ ਦੀ ਲੋੜ ਹੈ ਉਹ ਤੁਸੀਂ ਸਾਨੂੰ ਦੇ ਕੇ ਜਾਣੀ ਹੈ। ਅਸੀਂ ਤੁਹਾਡੇ ਨੌਕਰ ਹਾਂ, ਸੇਵਾਦਾਰ ਹਾਂ, ਸੇਵਾਦਾਰ ਰਹਾਂਗੇ। ਸ਼੍ਰੀ ਕ੍ਰਿਸ਼ਨਾ ਗਊਧਾਮ ਤੁਹਾਡੀ ਵੇਟ ਤੇ ਜ਼ਰੂਰ ਹੋਏਗਾ। ਇੰਨਾ ਕੁਝ ਕਹਿੰਦੇ ਹੋਏ ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਕ੍ਰਿਸ਼ਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।